ਕਬੱਡੀ ਖਿਡਾਰੀ ਉਬੈਦੁੱਲਾ ਰਾਜਪੂਤ ਨਾਲ ਹੁਣ ਨਜਾਇਜ਼ ਧੱਕਾ ਹੋ ਰਿਹਾ। ਪਾਕਿਸਤਾਨ ਦੀ ਫੈਡਰੇਸ਼ਨ ਉਹਨੂੰ ਬੈਨ ਕਰਨ ਦੀਆਂ ਗੱਲਾਂ ਕਰ ਰਹੀ ਆ। ਉੱਥੋਂ ਦੇ ਲੋਕ ਉਹਨੂੰ ਗੱਦਾਰ ਕਹਿ ਰਹੇ ਆ, ਉਹਨੂੰ ਮਾੜਾ ਚੰਗਾ ਬੋਲ ਰਹੇ ਆ। ਸਾਡੇ ਪੰਜਾਬੀ ਕਬੱਡੀ ਪਲੇਅਰ ਸੁਲਤਾਨ ਨੇ ਕੱਲ੍ਹ ਵੀਡੀਓ ਪਾ ਕੇ ਸਾਰੇ ਲੋਕਾਂ ਨੂੰ ਇਹ ਗੱਲ ਦੱਸੀ ਕਿ ਇਹ ਕੋਈ ਵਰਲਡ ਕੱਪ ਜਾਂ ਕੋਈ ਇੰਟਰਨੈਸ਼ਨਲ ਮੈਚ ਨਹੀਂ ਸੀ, ਇਹ ਚੱਲਦਾ ਹੀ ਰਹਿੰਦਾ ਇਦਾਂ ਕਲੱਬਾਂ ਦਾ ਮੈਚ। ਪਾਕਿਸਤਾਨ ਅਮਰੀਕਾ ਵਿੱਚ ਬਹੁਤ ਵਾਰ ਪਾਕਿਸਤਾਨ ਦੀ ਟੀਮ ਵਿੱਚ ਸਾਡੇ ਪੰਜਾਬ ਦੇ ਖਿਡਾਰੀ ਖੇਡੇ ਆ, ਸਾਡੇ ਭਾਰਤ ਦੇ ਖਿਡਾਰੀ ਖੇਡੇ ਆ। ਦਰਸ਼ਕਾਂ ਨੂੰ ਖੁਸ਼ੀ ਦੇਣ ਲਈ ਜਾਂ ਉਹਨਾਂ ਨੂੰ ਐਕਸਾਈਟਡ ਕਰਨ ਲਈ ਭਾਰਤ ਤੇ ਪਾਕਿਸਤਾਨ ਨਾਮ ਰੱਖ ਦਿੱਤਾ ਜਾਂਦਾ ਕਲੱਬਾਂ ਦੇ ਮੈਚ ਦਾ, ਪਰ ਇਹ ਕੋਈ ਇੰਟਰਨੈਸ਼ਨਲ ਮੈਚ ਨਹੀਂ ਹੁੰਦਾ। ਸਾਡੇ ਭਾਰਤੀ ਖਿਡਾਰੀ ਬਹੁਤ ਵਾਰ ਪਾਕਿਸਤਾਨ ਦੇ ਨਾਮ ਹੇਠ ਖੇਡੇ ਆ, ਟੂਰਨਾਮੈਂਟਾਂ ਵਿੱਚ ਵੀ, ਕੱਪਾਂ ਵਿੱਚ ਵੀ। ਇਹ ਕੋਈ ਐਡਾ ਮੁੱਦਾ ਨਹੀਂ ਜਿੱਡਾ ਤੁਸੀਂ ਬਣਾਤਾ। ਥੋੜ੍ਹਾ ਜਿਹਾ ਨਫ਼ਰਤ ਵਾਲੇ ਪਾਸੇ ਨੂੰ ਜਾ ਰਿਹਾ ਇਹ ਕੰਮ। ਜਿੱਦਾਂ ਹੁਣ ਜੇ ਤੁਹਾਡੇ ਲੋਕ ਜਾਂ ਤੁਹਾਡੀ ਸਰਕਾਰ ਜੇ ਸਾਡੇ ਦੇਸ਼ ਨਾਲ ਨਫ਼ਰਤ ਕਰਦੀ ਆ, ਤਾਂ ਤੁਸੀਂ ਆਪਦੇ ਖਿਡਾਰੀ ਨੂੰ ਨਾ ਗੱਦਾਰ ਜਾਂ ਕੁਛ ਕਹੋ। ਇਹ ਬਹੁਤ ਨਾਰਮਲ ਗੱਲ ਆ। ਇਹ ਮੁੱਦੇ ਨੂੰ ਹੁਣ ਛੱਡ ਦੇਣਾ ਚਾਹੀਦਾ। ਧੰਨਵਾਦ ਜੀ।